ਲੈ ਬਈ, ਬੰਨ੍ਹ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਓ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਓ ਪੰਜਾਬੀ ਆ ਗਏ ਓਏ! ਅਨੰਤ ਵੀਰੇ, ਸਤਿ ਸ੍ਰੀ ਅਕਾਲ। ਲੈ ਬਈ, ਕਰੀਨਾ ਕਪੂਰ ਨੇ ਲੰਬੀ ਬਾਂਹ ਕੱਢ ਕੇ ਚੱਕਤੀ ਬੋਲੀ। ਉਧਰ ਕਰਿਸ਼ਮਾ ਕਪੂਰ ਕਹਿੰਦੀ, ਦੋਸਾਂਝ ਵਾਲਿਆ ਹੌਲੀ ਹੌਲੀ। ਲੈ ਬਈ, ਕਿਆਰਾ ਕਟਰੀਨਾ ਕਹਿੰਦੀਆਂ, "Do you know, do you know?" ਓ ਦੋਸਾਂਝ ਵਾਲਾ ਕਹਿੰਦਾ, "Baby, I know, I know." ਓ ਰੀਆ ਜੀ, ਹੈਪੀ ਬਰਥਡੇ। ਲੈ ਬਈ, ਦੋਸਾਂਝ ਵਾਲੇ ਨੇ ਸੁਰ ਚੱਕ ਤੇ, ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕ ਤੇ। ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ। ਉਧਰ ਦੋਸਾਂਝ ਵਾਲਾ ਨਹੀਂ ਭੰਗੜਾ ਪਾਉਣੋਂ ਹਟਦਾ ਤੇ ਸੈਫ ਬਾਈ ਦਾ ਮੁੰਡਾ ਕਹਿੰਦਾ, ਕਰਦਾ ਕੀ ਬੁੱਤ ਜੱਟ ਦਾ। ਲੈ ਬਈ, ਇੰਡਸਟਰੀ ਦੇ ਕਿੰਗ ਨੱਚ ਰਹੇ ਨੇ। ਇੱਧਰ ਨੰਨਿਆ ਪੰਡਤ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾਰਾਜ਼ੀ ਨੂੰ ਕੀ ਹੋ ਗਿਆ। ਉਹ ਖਿੱਚ ਲੈ ਫੋਟੋ, ਬਣਾ ਲੈ ਰੀਲ ਬਈ। ਆ ਲੈ ਬਈ, ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ, ਆ ਗਏ ਨੇ। ਆ ਜੱਫੀਆਂ ਪੈ ਗਈਆਂ ਓਏ। ਹਾਏ ਓਏ ਦੋਸਾਂਝ ਵਾਲਿਆ, ਪੈ ਗਈਆਂ ਜੱਫੀਆਂ, ਚੱਲ ਠੀਕ ਹੈ। ਆ ਲੈ ਬਈ, ਬਾਹਾਂ 'ਚ ਬਾਹਾਂ ਪੈ ਗਈਆਂ, ਨੱਚ ਰਹੇ ਆ। ਆ ਬਹੁਤ ਵਧੀਆ ਮਾਹੌਲ ਬਣਿਆ। ਬੱਲੇ ਤੇਰੇ, ਪੰਜਾਬੀ ਮੁੰਡੇ ਛਾ ਗਏ ਓਏ। ਆ ਤੇਰੀ ਕਰ ਦਿਆਂਗੇ ਵੱਟ। ਲੈ ਬਈ, ਕਰੀਨਾ ਜੀ ਕਹਿੰਦੇ, ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ, ਪਤਾ ਨਹੀਂ ਜੁੰਮਾ। ਲੈ ਬਈ, ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ। ਅੱਜ ਤੇ ਜੱਫੀਆਂ ਤੇ ਜੱਫੀਆਂ ਹੋਈਆਂ ਪਈਆਂ ਨੇ। ਦੋਸਾਂਝ ਵਾਲਿਆ, ਆ ਚੱਕ ਦੇ। ਏ ਹਾਏ ਓਏ। ਲੈ ਬਈ, ਅਨੰਤ ਵੀਰਾ ਬਹੁਤ ਖੁਸ਼ ਆ, ਮੁੰਡਾ ਆਪਣੇ ਵਿਆਹ 'ਚ ਨੱਚਦਾ ਫਿਰੇ। ਉਧਰ ਰਾਧਿਕਾ ਜੀ ਦੇ ਪਿੱਛੇ ਮੈਂ ਕਿਹਾ ਵੀਰੇ ਸਰਦਾਰ ਦੇਖੋ ਖੜਾ ਆ, ਜ਼ਿੰਮੇਵਾਰੀ ਕੋਈ ਤਕੜੀ ਲੱਗਦੀ ਆ ਜੀ ਮੇਰੇ ਸੋਹਣੇ ਵੀਰਾ। ਆਏ ਹਾਏ, what is your mobile number, what is your style number, ਦੋਸਾਂਝ ਵਾਲਿਆ? ਲੈ ਬਈ, ਗੱਭਰੂ ਦੀ ਮਾਰ ਬਾਲੀਵੁੱਡ ਤੋਂ ਬਿਯੋਂਡ ਆ। ਉਧਰ ਕਰੀਨਾ ਜੀ ਕਹਿੰਦੇ, ਮੈਨੂੰ ਨਹੀਂ ਪਤਾ। ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ, ਪਤਾ ਨਹੀਂ ਜੁੰਮਾ ਓਏ।